ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਜ਼ਰ ਹਾਂ ਪਰਮਿੰਦਰਜੀਤ ਸਿੰਘ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ MELERIGAMY। Melerigamy ਕੀ ਹੈ? ਸੋ ਦੋਸਤੋ, MELERIGAMY ਇੱਕ ਐਸੀ ਵਿਧੀ ਹੈ, ਧਿਆਨ ਦੀ ਕਹਿ ਸਕਦੇ ਹਾਂ ਜਾਂ ਮਨੋਕਾਮਨਾਵਾਂ ਨੂੰ ਪੂਰੀ ਕਰਨ ਦੀ ਵਿਧੀ ਕਹਿ ਸਕਦੇ ਹਾਂ, ਜੋ ਸਾਡੇ ਆਦਿ ਕਾਲ ਤੋਂ ਇਹ ਵਿਧੀ ਨੂੰ ਵਰਤਿਆ ਜਾ ਰਿਹਾ ਹੈ। ਸ਼ੁਰੂ ਸ਼ੁਰੂ ਦੇ ਵਿੱਚ ਇਹ ਵਿਧੀ ਨੂੰ ਆਪਣੀਆਂ ਦੁਨਿਆਵੀ ਇੱਛਾਵਾਂ ਨੂੰ ਪੂਰਾ ਕਰਨ ਦੇ ਲਈ ਵਰਤਿਆ ਜਾਂਦਾ ਸੀ ਤੇ ਬਾਅਦ ਵਿੱਚ ਇਸ ਵਿਧੀ ਨੂੰ ਆਪਣਾ ਜੀਵਨ ਸਾਥੀ ਪਾਉਣ ਦੇ ਲਈ ਵੀ ਵਰਤਿਆ ਜਾਣ ਲੱਗਾ। ਸੋ ਆਦਿ ਕਾਲ ਤੋਂ ਲੈ ਕੇ ਜੇਕਰ ਬੌਧ ਗ੍ਰੰਥਾਂ ਦੀ ਗੱਲ ਕਰੀਏ ਤਾਂ ਬੌਧ ਗ੍ਰੰਥਾਂ ਦੇ ਵਿੱਚ MELERIGAMY ਦਾ ਬਹੁਤ ਜ਼ਿਆਦਾ ਜ਼ਿਕਰ ਆਉਂਦਾ। MELERIGAMY ਜਿਹੜਾ ਹੈ ਇਹ ਤੁਹਾਡੇ ਜੀਵਨ ਨੂੰ ਬਦਲ ਸਕਦਾ ਹੈ ਜੇਕਰ ਤੁਸੀਂ ਇਸ ਵਿਧੀ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਲਵੋ ਤਾਂ। ਸੋ MELERIGAMY ਜੋ ਹੈ ਇਹ ਤੁਹਾਡੇ ਜੀਵਨ ਦੇ ਵਿੱਚ, MELERIGAMY ਜੋ ਹੈ ਤੁਹਾਡੇ ਜੀਵਨ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ ਲਿਆ ਸਕਦਾ ਹੈ। ਤੁਹਾਡੇ ਜੀਵਨ ਦੇ ਵਿੱਚ ਉਹ ਹਰ ਇੱਕ ਦੁੱਖ ਨੂੰ ਖਤਮ ਕਰ ਸਕਦਾ ਹੈ ਜੋ ਤੁਹਾਨੂੰ ਲੰਮੇ ਸਮੇਂ ਤੋਂ ਤੰਗ ਕਰ ਰਿਹਾ ਹੈ। ਕਾਰਨ ਕੀ ਹੈ ਕਿ ਸਾਡੀ ਜ਼ਿੰਦਗੀ 'ਚ ਦੁੱਖਾਂ ਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਅਸਲ ਤੋਂ ਵੱਖ ਕਰ ਲਿਆ ਹੈ। ਅਸੀਂ ਅਸਲ ਨੂੰ ਭੁਲਾ ਚੁੱਕੇ ਹਾਂ। ਅਸਲ ਕੀ ਹੈ? ਅਸਲ ਇਸ ਬ੍ਰਹਿਮੰਡ ਦੀ ਸਿਰਜਣਾ, ਇਸ ਸਾਡੇ ਪੂਰੇ ਪੂਰੇ ਕਾਇਨਾਤ ਦੀ ਸਿਰਜਣਾ, ਮਨੁੱਖ ਦੀ ਸਿਰਜਣਾ, ਮਨੁੱਖੀ ਬੁੱਧੀ ਦੀ ਸਿਰਜਣਾ, ਹਰ ਇੱਕ ਜੀਵ ਦੀ ਸਿਰਜਣਾ ਅਸਲ ਹੈ। ਮਨੁੱਖ ਨੇ ਆਪਣੇ ਆਪ ਨੂੰ ਅਸਲ ਤੋਂ ਪਾਸੇ ਕਰ ਲਿਆ ਹੈ, ਜੋ ਪ੍ਰਤੱਖ ਹੈ ਉਸ ਉੱਤੇ ਭਰੋਸਾ ਕਰਦਾ ਹੈ। ਹੁਣ ਤੁਸੀਂ ਆਪਣੀਆਂ ਮਨੋਕਾਮਨਾਵਾਂ MELERIGAMY ਦੇ ਰਾਹੀਂ ਕਿਵੇਂ ਪੂਰੀਆਂ ਕਰ ਸਕਦੇ, ਕਿਸ ਤਰ੍ਹਾਂ ਦੀ ਇਸ ਦੀਆਂ ਵਿਧੀਆਂ ਹਨ? ਸੋ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਇਸ ਤਰ੍ਹਾਂ ਮਹਿਸੂਸ ਕਰਾਓ, ਆਪਣੇ ਆਪ ਨੂੰ ਇਹ ਯਕੀਨ ਕਰਾਓ ਜੋ ਇਹ ਪੂਰਾ ਅਸਤਿਤਵ ਹੈ, ਸੱਚ ਹੈ, ਇਹ ਤੁਹਾਡੇ ਨਾਲ ਜੁੜਿਆ ਹੋਇਆ ਹੈ। ਪੂਰਾ ਬ੍ਰਹਿਮੰਡ ਹਰ ਇੱਕ ਇਨਸਾਨ ਤੇ ਹਰ ਇੱਕ ਜੀਵ ਦੇ ਨਾਲ ਜੁੜਿਆ ਹੋਇਆ ਹੈ। ਅਸੀਂ ਅਸਲ ਤੋਂ ਵੱਖ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਆਪ ਨੂੰ, ਪਰ ਅਸੀਂ ਅਸਲ ਤੋਂ ਵੱਖ ਨਹੀਂ ਹੋ ਸਕਦੇ। ਜਦੋਂ ਤੱਕ ਮਨੁੱਖ ਆਪਣੇ ਆਪ ਨੂੰ ਅਸਲ ਦੇ ਨਾਲ ਜੋੜਨਾ ਸ਼ੁਰੂ ਨਹੀਂ ਕਰਦਾ, ਤਦ ਤੱਕ ਦੁੱਖਾਂ ਦੇ ਵਿੱਚ ਹੀ ਰਹੇਗਾ। ਮਨੁੱਖ ਜਦੋਂ ਆਪਣੇ ਆਪ ਨੂੰ ਇਸ ਬ੍ਰਹਿਮੰਡ ਦੀਆਂ ਅਸੀਮ ਸ਼ਕਤੀਆਂ ਦੇ ਨਾਲ ਜੋੜ ਲਵੇਗਾ, ਅਸਲ ਦੇ ਨਾਲ ਜੋੜ ਲਵੇਗਾ, ਤਾਂ ਉਹ ਆਪਣੇ ਅੰਦਰ ਦੀ ਸ਼ਕਤੀ ਨੂੰ ਉਜਾਗਰ ਕਰਨ ਦੇ ਕਾਬਲ ਹੋ ਜਾਵੇਗਾ। MELERIGAMY ਇਹੀ ਤੁਹਾਨੂੰ ਸਿਖਾਉਂਦੀ ਹੈ। ਇਸ ਵਿਧੀ ਦੇ ਜਦੋਂ ਅਸੀਂ ਆਪਣੇ ਆਪ ਨੂੰ ਅਸਲ ਦੇ ਨਾਲ ਜੋੜਦੇ ਹਾਂ, ਇਸ ਬ੍ਰਹਿਮੰਡ ਦੇ ਅਸਤਿਤਵ ਦੇ ਨਾਲ ਜੋੜਦੇ ਹਾਂ, ਸੱਚਾਈ ਦੇ ਨਾਲ ਜੋੜਦੇ ਹਾਂ, ਬ੍ਰਹਿਮੰਡ ਦੇ ਵਿੱਚ ਆਪਾਂ ਆਪਦੇ ਆਪ ਨੂੰ ਪੇਸ਼ ਕਰਦੇ ਹਾਂ, ਅਸੀਂ ਬ੍ਰਹਿਮੰਡ ਦੀ ਸ਼ਕਤੀ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦੇ ਹਾਂ। ਸਾਡੇ ਅੰਦਰ ਇੱਕ ਵੱਖਰੀ ਜਿਹੀ ਊਰਜਾ ਉਤਾਂਹ ਨੂੰ ਉੱਠਣੀ ਸ਼ੁਰੂ ਹੋ ਜਾਂਦੀ ਹੈ। ਸਾਡੇ ਮਾਨਸਿਕ ਚੇਤਨਾ ਦੇ ਵਿੱਚ, ਸਾਡੇ ਖਿਆਲਾਂ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹਨ।
MELERIGAMY ਤੁਹਾਡੇ ਜੀਵਨ ਨੂੰ ਬਦਲਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ। ਇਸ ਵਿਧੀ ਨੂੰ ਤੁਸੀਂ ਅਪਣਾ ਸਕਦੇ ਹੋ। ਜਦੋਂ ਤੁਸੀਂ ਆਪਣੇ ਆਪ ਨੂੰ ਇਸ ਬ੍ਰਹਿਮੰਡ ਦੀ ਅਸਲ ਸੱਚਾਈ ਦੇ ਨਾਲ ਜੋੜ ਲਿਆ, ਆਪਣੇ ਅਸਲ ਨੂੰ ਪਹਿਚਾਣ ਲਿਆ, ਤੁਸੀਂ ਇਹ ਜਾਣ ਲਿਆ ਵੀ ਜੋ ਪੂਰਾ ਬ੍ਰਹਿਮੰਡ ਹੈ, ਤੁਸੀਂ ਵੀ ਉਸ ਬ੍ਰਹਿਮੰਡ ਦੇ ਹਿੱਸੇ ਹੋ, ਤੁਸੀਂ ਉਸ ਬ੍ਰਹਿਮੰਡ ਦੇ ਵਿੱਚੋਂ ਹੀ ਉਪਜੇ ਹੋ। ਜੋ ਘਟਨਾਵਾਂ ਪੂਰੇ ਸਮਕਸ਼ ਬ੍ਰਹਿਮੰਡ ਦੇ ਵਿੱਚ, ਪੂਰਨ ਬ੍ਰਹਿਮੰਡ ਦੇ ਵਿੱਚ ਵਾਪਰ ਰਹੀਆਂ, ਉਹੀ ਘਟਨਾਵਾਂ ਤੁਹਾਡੇ ਅੰਦਰ ਹਨ, ਉਹੀ ਸ਼ਕਤੀ ਤੁਹਾਡੇ ਅੰਦਰ ਹੈ। ਜਦੋਂ ਇਸ ਸ਼ਕਤੀ ਨੂੰ ਤੁਸੀਂ ਸਮਝ ਲਿਆ, ਤੁਹਾਡੇ ਅੰਦਰ ਊਰਜਾ ਦਾ, ਸਕਾਰਾਤਮਕ ਊਰਜਾ ਦਾ ਪ੍ਰਵਾਹ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਆਪਣੇ ਜੀਵਨ ਨੂੰ ਬਦਲਣ ਦੇ ਕਾਮਯਾਬ ਹੋ ਜਾਵੋਗੇ। ਜਦੋਂ ਤੁਸੀਂ ਇਸ ਊਰਜਾ ਨੂੰ ਸਮਝ ਲਿਆ, ਤੁਹਾਡੇ ਅੰਦਰ ਸ਼ਾਂਤੀ ਆਉਣੀ ਸ਼ੁਰੂ ਹੋ ਗਈ। ਤੁਸੀਂ ਫਿਰ ਆਪਣੇ ਖਿਆਲਾਂ ਦੇ ਉੱਤੇ ਧਿਆਨ ਨੂੰ ਟਿਕਾਉਣਾ ਹੈ, ਆਪਣੇ ਆਪ ਨੂੰ ਸ਼ਾਂਤ ਰੂਪ ਇੱਕ ਜਗ੍ਹਾ ਤੇ ਬਿਠਾ ਲੈਣਾ ਹੈ ਤੇ ਆਪਣੇ ਅੰਦਰ ਚੱਲਣ ਵਾਲੇ ਖਿਆਲਾਂ ਨੂੰ ਸ਼ਾਂਤ ਕਰਕੇ ਜੋ ਤੁਸੀਂ ਚਾਹੁੰਦੇ ਹੋ, ਉਸ ਦੇ ਨਾਲ ਆਪਣੇ ਆਪ ਨੂੰ ਜੋੜਨਾ ਹੈ। MELERIGAMY ਦੀ ਇਹ ਵਿਧੀ ਨੂੰ ਤੁਸੀਂ ਅਪਣਾ ਕੇ ਦੇਖੋ, ਤੁਹਾਡਾ ਭਵਿੱਖ ਬਦਲ ਜਾਵੇਗਾ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੇ ਸੁਪਨੇ ਪੂਰੇ ਹੋ ਜਾਣਗੇ। ਜੋ ਤੁਸੀਂ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ, ਅੱਖਾਂ ਬੰਦ ਕਰਕੇ ਉਸ ਦਾ ਵਿਜ਼ੂਅਲਾਈਜੇਸ਼ਨ ਕਰੋ। ਤੁਸੀਂ ਦੇਖੋ ਉਸ ਦੀਆਂ ਤਸਵੀਰਾਂ, ਵਾਰ-ਵਾਰ ਉਹਨਾਂ ਵਿਸ਼ਿਆਂ ਦੇ ਨਾਲ, ਉਹਨਾਂ ਚੀਜ਼ਾਂ ਦੇ ਨਾਲ ਜੁੜੀਆਂ ਗੱਲਾਂ ਕਰੋ ਜੋ ਤੁਸੀਂ ਚਾਹੁੰਦੇ ਹੋ। MELERIGAMY ਦੇ ਰਾਹੀਂ, ਇਹ ਵਿਧੀ ਦੇ ਰਾਹੀਂ ਤੁਸੀਂ ਧਿਆਨ ਦੇ ਵਿੱਚ ਜਦੋਂ ਬੈਠੋਗੇ, ਉਤਰੋਗੇ, ਆਪਣੀ ਊਰਜਾ ਦੇ ਨਾਲ ਜਦੋਂ ਤੁਸੀਂ ਜੁੜੋਗੇ, ਤਾਂ ਤੁਹਾਡਾ ਅਵਚੇਤਨ ਮਨ ਬ੍ਰਹਿਮੰਡ ਦੇ ਨਾਲ ਜਦੋਂ ਜੁੜੇਗਾ, ਤੁਸੀਂ ਆਪਣੀ ਕਿਸੇ ਵੀ ਮਨੋਕਾਮਨਾ ਨੂੰ ਪੂਰਾ ਕਰ ਸਕਦੇ ਹੋ। ਇਸ ਵਿਧੀ ਦੇ ਰਾਹੀਂ ਤੁਸੀਂ ਆਪਣੇ ਭਵਿੱਖ ਨੂੰ ਬਦਲ ਸਕਦੇ ਹੋ। ਜਦੋਂ ਤੁਸੀਂ ਅੱਖਾਂ ਮੀਚੋਗੇ ਤੇ ਇਹ ਭਰੋਸਾ ਕਰਨਾ ਹੈ, ਅੰਦਰੋਂ ਖੁਸ਼ੀ ਮਹਿਸੂਸ ਕਰਨੀ, ਅੰਦਰੋਂ ਇੱਕ ਉਤਸਵ ਦੇ ਵਿੱਚ ਉਤਰ ਜਾਣਾ ਹੈ ਵੀ ਜਿਸ ਚੀਜ਼ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ, ਉਸ ਨੂੰ ਤੁਸੀਂ ਵੇਖ ਰਹੇ ਹੋ ਖਿਆਲਾਂ ਦੇ ਰਾਹੀਂ ਤੇ ਉਹ ਤੁਹਾਨੂੰ ਮਿਲ ਗਈ ਹੈ। ਅੰਦਰੋਂ ਇੱਕ ਚਾਅ ਪੈਦਾ ਕਰਨਾ ਹੈ, ਅੰਦਰੋਂ ਇੱਕ ਖੁਸ਼ੀ ਪੈਦਾ ਕਰਨੀ ਹੈ ਤੇ ਭਰੋਸਾ ਕਰਨਾ ਹੈ ਆਪਣੇ ਆਪ ਦੇ ਉੱਤੇ ਕਿ ਤੁਹਾਨੂੰ ਉਹ ਚੀਜ਼ ਮਿਲ ਗਈ, ਉਹ ਚੀਜ਼ ਤੁਹਾਡੇ ਸਾਹਮਣੇ ਹੈ। ਉਸ ਨੂੰ ਤੁਸੀਂ ਵਰਤਦਾ ਵੇਖਣਾ ਹੈ, ਉਸ ਨੂੰ ਤੁਹਾਡੇ ਜੀਵਨ ਵਿੱਚ ਆਉਂਦਾ ਵੇਖਣਾ ਹੈ, ਉਸ ਦੀ ਖੁਸ਼ੀ ਮਨਾਉਣੀ ਹੈ, ਉਸ ਦਾ ਉਤਸਵ ਮਨਾਉਣਾ ਹੈ। MELERIGAMY ਇਹੀ ਤੁਹਾਨੂੰ ਸਿਖਾਉਂਦੀ ਹੈ। ਪਰ ਇੱਥੇ ਕੀ ਅਸੀਂ ਗਲਤੀਆਂ ਕੀ ਕਰਦੇ ਹਾਂ? ਅਸੀਂ ਭਰੋਸਾ ਆਪਣੇ ਆਪ ਤੇ ਨਹੀਂ ਕਰਦੇ, ਅਸੀਂ ਊਟ ਪਟਾਂਗ ਬਹੁਤ ਵੇਖਦੇ ਹਾਂ, ਅਸੀਂ ਹੰਕਾਰ ਦੇ ਵਿੱਚ ਉਲਝੇ ਹੋਏ। MELERIGAMY ਦਾ ਸਭ ਤੋਂ ਪਹਿਲਾ ਸਿਧਾਂਤ ਹੈ ਵੰਡਣਾ ਸਿੱਖੋ, ਸਭ ਦਾ ਭਲਾ ਕਰੋ, ਚੁਗਲੀ ਨਿੰਦਿਆ ਤੋਂ ਮੁਕਤ ਕਰੋ, ਆਪਣੇ ਅੰਦਰ ਦੀ ਨਕਾਰਾਤਮਕ ਊਰਜਾ ਨੂੰ ਖਤਮ ਕਰੋ, ਕਾਮਿਕ ਸ਼ਕਤੀਆਂ ਨੂੰ ਪਾਸੇ ਕਰੋ, ਆਪਣੇ ਮਨ ਨੂੰ ਉਸਤਵ ਦੇ ਵਿੱਚ ਰੱਖੋ, ਉਦਾਸੀ ਤੋਂ ਦੂਰ ਰਹੋ, ਨਕਾਰਾਤਮਕ ਗੱਲਾਂ ਤੋਂ ਦੂਰ ਰਹੋ। ਸਭ ਤੋਂ ਪਹਿਲਾ ਇਸ ਦਾ ਮੁੱਖ ਮਕਸਦ ਇਹ ਹੈ, ਤੁਸੀਂ ਆਪਣੇ ਆਪ ਨੂੰ ਹਰ ਤਰ੍ਹਾਂ ਦੀ ਨਕਾਰਾਤਮਕ ਚੀਜ਼ ਤੋਂ ਪਾਸੇ ਕਰ ਲਵੋ। ਜੇਕਰ ਤੁਹਾਡੇ ਅੰਦਰ ਨਕਾਰਾਤਮਕ ਖਿਆਲ ਹਨ, MELERIGAMY ਤੁਹਾਡੇ ਅੰਦਰ ਨਕਾਰਾਤਮਕ ਘਟਨਾਵਾਂ ਨੂੰ ਪੈਦਾ ਕਰ ਦੇਗੀ, ਤੁਹਾਡਾ ਜੀਵਨ ਨਰਕ ਵੀ ਬਣ ਸਕਦਾ ਹੈ। ਜੇਕਰ ਤੁਸੀਂ MELERIGAMY ਦੀ ਸ਼ਕਤੀਆਂ ਨੂੰ ਪੋਜ਼ਿਟਿਵ ਰੂਪ ਦੇ ਵਿੱਚ ਵਰਤਦੇ ਹੋ, ਇਸ ਵਿਧੀ ਨੂੰ ਪੋਜ਼ਿਟਿਵ ਰੂਪ ਦੇ ਵਿੱਚ ਵਰਤੋ, ਤੁਹਾਡਾ ਜੀਵਨ ਸਵਰਗ ਬਣ ਜਾਵੇਗਾ। ਜੋ ਚੀਜ਼ਾਂ ਤੁਹਾਨੂੰ ਇਸ ਦੇ ਰਾਹੀਂ ਪ੍ਰਾਪਤ ਹੋਣਗੀਆਂ, ਉਸ ਦਾ ਸੰਪੂਰਨ ਆਨੰਦ ਲਓਗੇ ਤਾਂ ਹੀ ਤੁਹਾਡਾ ਜੀਵਨ ਸਫਲ ਹੋਵੇਗਾ। ਨਹੀਂ ਤਾਂ ਜੇਕਰ ਤੁਸੀਂ ਉਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਕੇ ਉਸ ਦਾ ਆਨੰਦ ਨਹੀਂ ਲੈ ਸਕੇ, ਤਾਂ ਤੁਹਾਡਾ ਜੀਵਨ ਨਰਕ ਤੋਂ ਘੱਟ ਨਹੀਂ ਹੋਵੇਗਾ। ਆਪਣੇ ਖਿਆਲਾਂ ਨੂੰ ਸਦਾ ਹੀ ਸਕਾਰਾਤਮਕ ਰੱਖੋ ਤੇ ਆਪਣੀ ਚੇਤਨਾ ਦੇ ਵਿੱਚ, ਆਪਣੇ ਖਿਆਲਾਂ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਬਣਾ ਕੇ ਰੱਖੋ ਜੋ ਤੁਸੀਂ ਚਾਹੁੰਦੇ ਹੋ। MELERIGAMY ਇਹੀ ਤਾਂ ਤੁਹਾਨੂੰ ਸਿਖਾਉਂਦੀ ਹੈ। ਪਹਿਲਾਂ ਆਪਣੇ ਆਪ ਨੂੰ ਇਸ ਬ੍ਰਹਿਮੰਡ ਦੇ ਨਾਲ ਜੋੜੋ, ਉਸਦੀ ਸ਼ਕਤੀਆਂ ਨੂੰ ਸਮਝੋ, ਆਪਣੇ ਸਵਾਸਾਂ ਤੇ ਧਿਆਨ ਦਿਓ, ਆਪਣੇ ਸਵਾਸਾਂ ਨੂੰ ਆਉਂਦਿਆਂ ਜਾਂਦਿਆਂ ਵੇਖੋ। ਜਦੋਂ ਜਿਵੇਂ ਜਿਵੇਂ ਤੁਸੀਂ ਆਪਣੇ ਸਵਾਸਾਂ ਨੂੰ ਆਉਂਦਿਆਂ ਜਾਂਦਿਆਂ ਵੇਖੋਗੇ, ਤੁਸੀਂ ਬ੍ਰਹਿਮੰਡ ਦੇ ਵਿੱਚ ਉਤਰਨਾ ਸ਼ੁਰੂ ਹੋ ਜਾਓਗੇ, ਅਸਲ ਦੇ ਵਿੱਚ ਉਤਰਨਾ ਸ਼ੁਰੂ ਹੋ ਜਾਓਗੇ, ਇੱਕ ਸੱਚਾਈ ਦੇ ਵਿੱਚ ਉਤਰਨਾ ਸ਼ੁਰੂ ਹੋ ਜਾਓਗੇ। ਤੁਹਾਡੀ ਕਲਪਨਾ ਸੱਚਾਈ ਦੇ ਵਿੱਚ ਬਦਲਣੀ ਸ਼ੁਰੂ ਹੋ ਜਾਵੇਗੀ। ਉਸ ਤੋਂ ਬਾਅਦ ਜਦੋਂ ਤੁਸੀਂ ਆਪਣੀ ਇਸ ਊਰਜਾ ਨੂੰ ਸਮਝ ਲਿਆ, ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਉਣਗੇ, ਮਾਨਸਿਕ ਚੇਤਨਾ ਦੇ ਵਿੱਚ ਬਦਲਾਅ ਆਉਣਗੇ, ਤਾਂ ਤੁਸੀਂ ਆਪਣੇ ਭਵਿੱਖ ਨੂੰ ਬਦਲ ਸਕਦੇ ਹੋ। ਕਿਸ ਵਿਧੀ ਦੇ ਰਾਹੀਂ? MELERIGAMY ਦੇ ਰਾਹੀਂ। ਜਦੋਂ ਤੁਸੀਂ ਆਪਣੇ ਸਵਾਸਾਂ ਉੱਤੇ ਧਿਆਨ ਦਿੰਦੇ ਹੋ, ਅਸਲ ਦੇ ਨਾਲ ਜੁੜਦੇ ਹੋ, ਊਰਜਾ ਨੂੰ ਸਮਝਦੇ ਹੋ, ਤੁਹਾਡੇ ਸਰੀਰ ਦੇ ਵਿੱਚ ਬਦਲਾਅ ਆਉਣਗੇ, ਮਨ ਦੇ ਵਿੱਚ ਬਦਲਾਅ ਆਉਣਗੇ। ਉਸ ਤੋਂ ਬਾਅਦ ਤੁਸੀਂ ਕਲਪਨਾ ਕਰਨੀ ਹੈ, ਤਸਵੀਰਾਂ ਬਣਾਉਣੀਆਂ ਹਨ, ਵਿਜ਼ੂਅਲਾਈਜੇਸ਼ਨ ਕਰਨਾ ਹੈ ਉਹ ਚੀਜ਼ਾਂ ਦਾ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਚਾਹੁੰਦੇ ਹੋ। ਉਹਨਾਂ ਚੀਜ਼ਾਂ ਬਾਰੇ ਚੰਗੇ ਖਿਆਲ ਮਨ ਦੇ ਵਿੱਚ ਵਸਾਉਣੇ ਤੇ ਤਸਵੀਰਾਂ ਬਣਾਉਣੀਆਂ ਅੱਖਾਂ ਦੇ ਵਿੱਚ, ਖਿਆਲਾਂ ਦੇ ਵਿੱਚ। ਜਿਸ ਚੀਜ਼ ਨੂੰ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਤੁਹਾਨੂੰ ਮਿਲ ਗਈ ਹੈ, ਉਸ ਨੂੰ ਵੇਖ ਕੇ ਖੁਸ਼ ਹੋਣਾ ਹੈ, ਉਸ ਕਲਪਨਾ ਨੂੰ ਵੇਖ ਕੇ ਖੁਸ਼ ਹੋਣਾ ਹੈ ਤੇ ਉਸ ਪ੍ਰਮਾਤਮਾ ਨਿਰੰਕਾਰ ਬ੍ਰਹਮੰਡ ਦਾ ਸ਼ੁਕਰ ਕਰਨਾ ਹੈ। ਤੁਸੀਂ ਦੇਖੋ, ਅੱਜ ਹੋਰ, ਕੱਲ ਹੋਰ, ਆਉਣ ਵਾਲੇ 5-6 ਮਹੀਨਿਆਂ ਦੇ ਵਿੱਚ ਤੁਹਾਡਾ ਪੂਰਾ ਜੀਵਨ ਬਦਲ ਜਾਵੇਗਾ। ਮੈਂ ਆਪਣੇ ਜੀਵਨ ਦੇ ਵਿੱਚ ਇਹਨਾਂ ਵਿਧੀਆਂ ਨੂੰ ਅਪਣਾਇਆ ਤੇ ਬਹੁਤ ਕੁਝ ਪਾਇਆ ਤੇ ਬਹੁਤ ਕੁਝ ਪਾ ਵੀ ਰਿਹਾ ਤੇ ਬਹੁਤ ਕੁਝ ਪਾ ਲਵਾਂਗਾ, ਕਿਉਂਕਿ ਜੇਕਰ ਤੁਸੀਂ ਇਸ MELERIGAMY visualization law of attraction ਨੂੰ ਜਾਣ ਲਿਆ, ਤੁਸੀਂ ਮੈਨੀਫੈਸਟ ਕਰਨਾ ਸਿੱਖ ਲਿਆ, ਤੁਸੀਂ ਆਪਣੀ ਊਰਜਾ ਨੂੰ ਇੱਕ ਸਹੀ ਤਰੀਕੇ ਦੇ ਨਾਲ ਇੱਕ ਸਹੀ ਢਾਂਚੇ ਦੇ ਵਿੱਚ ਢਾਲ ਲਿਆ, ਉਸਦੇ ਪ੍ਰਵਾਹ ਨੂੰ ਸਹੀ ਕਰ ਲਿਆ, ਤਾਂ ਤੁਸੀਂ ਕੁਝ ਵੀ ਪ੍ਰਾਪਤ ਕਰ ਸਕਦੇ ਹੋ। ਆਪਣੀ ਊਰਜਾ ਨੂੰ ਸਟੇਬਲ ਕਰਕੇ, ਆਪਣੇ ਖਿਆਲਾਂ ਨੂੰ ਪੋਜ਼ਿਟਿਵ ਕਰਕੇ, ਵਿਜ਼ੂਅਲਾਈਜੇਸ਼ਨ ਕਰਨਾ, ਮਾਨਸਿਕ ਤਸਵੀਰਾਂ ਬਣਾਉਣੇ ਤੇ ਉਹਨਾਂ ਤਸਵੀਰਾਂ ਨੂੰ ਵੇਖ ਕੇ ਖੁਸ਼ ਹੋਣਾ। ਜਿਉਂ ਜਿਉਂ ਉਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਖੁਸ਼ ਹੋਵੋਗੇ, ਲਗਾਤਾਰ 21 ਦਿਨ ਇਸ ਤਰ੍ਹਾਂ ਕਰਨਾ। ਇੱਕ ਕਿਸੇ ਸੁਪਨੇ ਨੂੰ ਲੈ ਲਵੋ, ਇੱਕ ਆਪਣੀ ਮਨੋਕਾਮਨਾ ਨੂੰ ਲੈ ਲਵੋ, ਵਿਜ਼ੂਅਲਾਈਜੇਸ਼ਨ ਕਰੋ, ਉਹਦੀਆਂ ਤਸਵੀਰਾਂ ਬਣਾਓ, ਵੇਖੋ, ਉਹ ਚੀਜ਼ ਤੁਹਾਨੂੰ ਮਿਲਦੀ ਹੋਈ ਵੇਖੋ, ਉਸ ਨੂੰ ਵਰਤਦੇ ਹੋਏ ਤੁਸੀਂ ਵੇਖੋ, ਉਸ ਨੂੰ ਵੇਖ ਕੇ ਖੁਸ਼ ਹੋਵੋ, ਆਪਣੇ ਅੰਦਰ ਦੀ ਊਰਜਾ ਨੂੰ ਲਗਾ ਦਿਓ ਉਸ ਦੇ ਵਿੱਚ। ਤੁਸੀਂ ਦੇਖੋਗੇ 21 ਦਿਨ ਤੋਂ ਲੈ ਕੇ 6 ਮਹੀਨਿਆਂ ਦੇ ਵਿੱਚ ਤੁਹਾਡੇ ਸਾਹਮਣੇ ਉਹ ਚੀਜ਼ ਪ੍ਰਗਟ ਹੋ ਜਾਵੇਗੀ। ਬ੍ਰਹਿਮੰਡ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦੇਵੇਗਾ, ਆਟੋਮੈਟਿਕਲੀ ਤੁਹਾਡੇ ਨਾਲ ਉਸ ਤਰ੍ਹਾਂ ਦੇ ਲੋਕ ਜੁੜਨੇ ਸ਼ੁਰੂ ਹੋ ਜਾਣਗੇ, ਉਸ ਤਰ੍ਹਾਂ ਦੀ ਕਿਰਿਆ ਤੁਹਾਡਾ ਸਰੀਰ ਕਰਨਾ ਸ਼ੁਰੂ ਕਰ ਦੇਵੇਗਾ, ਤੁਹਾਨੂੰ ਉਸੇ ਤਰ੍ਹਾਂ ਦੇ ਵਿਸ਼ਿਆਂ ਤੇ ਤੁਸੀਂ ਮਿਹਨਤ ਕਰਨੀ ਸ਼ੁਰੂ ਕਰ ਦੇਵੋਗੇ। ਜਿਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਆਪਣੇ ਜੀਵਨ 'ਚ ਚਾਹੁੰਦੇ ਹੋ, ਤਾਂ ਤੁਹਾਡੇ ਜੀਵਨ ਦੇ ਵਿੱਚ ਉਹ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਸੋ MELERIGAMY ਦੇ ਨੁਕਸਾਨ ਇਹ ਹੋ ਸਕਦੇ ਆ, ਜੇਕਰ ਤੁਸੀਂ ਇਸ ਊਰਜਾ ਨੂੰ ਨਾ ਸੰਭਾਲ ਪਾਏ, ਆਪਣੇ ਸਕਾਰਾਤਮਕ ਸ਼ਕਤੀਆਂ ਨੂੰ ਨਾ ਸੰਭਾਲ ਪਾਏ, ਆਪਣੇ ਮਨ ਨੂੰ ਨਕਾਰਾਤਮਕ ਕਰ ਲਿਆ, ਤਾਂ ਤੁਹਾਡਾ ਜੀਵਨ ਨਰਕ ਵੀ ਬਣ ਜਾਵੇਗਾ। ਜੇਕਰ ਤੁਸੀਂ ਗੱਲ ਗੱਲ ਤੇ ਨਕਾਰਾਤਮਿਕ ਗੱਲਾਂ ਕਰਦੇ ਹੋ, ਤੁਹਾਡੇ ਦੋਸਤ ਨਕਾਰਾਤਮਿਕ ਹਨ, ਤੁਹਾਡਾ ਲਿਟਰੇਚਰ ਨਕਾਰਾਤਮਿਕ ਹੈ, ਤੁਹਾਡਾ ਸੰਗੀਤ ਨਕਾਰਾਤਮਿਕ ਹੈ, ਤੁਹਾਡਾ ਜੀਵਨ ਨਰਕ ਬਣ ਗਿਆ ਬਹੁਤਾ ਸਮਾਂ ਨਹੀਂ ਲਗਾਵੇਗਾ। ਸੋ ਆਪਣੇ ਜੀਵਨ ਦੇ ਵਿੱਚ ਜੋ ਵੀ ਤੁਸੀਂ ਪਾਉਣਾ ਚਾਹੁੰਦੇ, MELERIGAMY ਦੇ ਰਾਹੀਂ ਤੁਸੀਂ ਪਾ ਸਕਦੇ ਹੋ, ਇਸ ਵਿਧੀ ਦੇ ਰਾਹੀਂ ਪਾ ਸਕਦੇ ਹੋ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।